ਰੋਟੀਆਂ ਵਿੱਚ ਦੁੱਧ ਤੇ ਖੂਨ ਪਰਖਣ ਵਾਲੀ, ਤੇਰੇ ਕੋਲ ਸੀ ਅੱਖ ਬਾਬਾ, ਤੇਰੇ ਕੋਲ ਸੀ ਅੱਖ ਬਾਬਾ, ਤੇਰੇ ਕੋਲ ਸੀ ਅੱਖ ਬਾਬਾ। ਵਲੀ ਕੰਧਾਰੀ ਦੇ ਪਹਾੜ ਨੂੰ ਰੋਕਣ ਵਾਲੇ ਤੇਰੇ ਸੀ ਹੱਥ ਬਾਬਾ, ਰੋਕਣ ਵਾਲੇ ਤੇਰੇ ਸੀ ਹੱਥ ਬਾਬਾ। ਤੂੰ ਸਭ ਨੂੰ ਖਾਣਾ ਸਿਖਾਇਆ, ਆਪਣਾ ਆਪਣਾ ਹੱਕ ਬਾਬਾ, ਆਪਣਾ ਆਪਣਾ ਹੱਕ ਬਾਬਾ, ਆਪਣਾ ਆਪਣਾ ਹੱਕ ਬਾਬਾ। ਮਨ ਹਲਕੀ ਰਸਾਨੀ ਕਰਨੀ ਤੂੰ, ਜੰਗੀ ਤੇ ਰੱਖਿਆ ਹੱਥ ਬਾਬਾ, ਤੂੰ ਜੰਗੀ ਤੇ ਰੱਖਿਆ ਹੱਥ ਬਾਬਾ, ਤੂੰ ਜੰਗੀ ਤੇ ਰੱਖਿਆ ਹੱਥ ਬਾਬਾ। ਸਮੇਰ ਪਰਬਤ ਤੇ ਚੜਨ ਲਈ ਪ੍ਰੇਮ ਭਗਤੀ ਨ ਰੱਖਿਆ ਹਠ ਬਾਬਾ, ਪ੍ਰੇਮ ਭਗਤੀ ਨ ਰੱਖਿਆ ਹਠ ਬਾਬਾ, ਪ੍ਰੇਮ ਭਗਤੀ ਨ ਰੱਖਿਆ ਹਠ ਬਾਬਾ। ਉਥੇ ਜਾ ਸੈਮੀਨਰ ਲਗਾਇਆ, ਸਿੱਧਾਂ ਦਾ ਕੀਤਾ ਇਕੱਠ ਬਾਬਾ, ਸਿੱਧਾਂ ਦਾ ਕੀਤਾ ਇਕੱਠ ਬਾਬਾ, ਸਿੱਧਾਂ ਦਾ ਕੀਤਾ ਇਕੱਠ ਬਾਬਾ। ਤਾਈਓ ਤਾਂ ਤੇਰੇ ਮੁਖੜੇ ਨੂੰ ਛਾਵਾਂ ਕਰਦੇ ਸੀ ਸੱਪ ਬਾਬਾ, ਛਾਵਾਂ ਕਰਦੇ ਸੀ ਸੱਪ ਬਾਬਾ, ਛਾਵਾਂ ਕਰਦੇ ਸੀ ਸੱਪ ਬਾਬਾ। ਤੇਰੇ ਸੀ ਚੋਜ ਨਿਆਰੇ, ਰੰਗ ਉਹਨਾਂ ਦਾ ਸੀ ਵੱਖ ਬਾਬਾ, ਰੰਗ ਉਹਨਾਂ ਦਾ ਸੀ ਵੱਖ ਬਾਬਾ, ਰੰਗ ਉਹਨਾਂ ਦਾ ਸੀ ਵੱਖ ਬਾਬਾ। ਤੱਕੜੀ ਫੜ ਤੋਲਿਆ ਤੇਰਾ ਤੇਰਾ, ਉਂਝ ਵੱਟੇ ਲੈਂਦਾ ਸੀ ਰੱਖ ਬਾਬਾ, ਉਂਝ ਵੱਟੇ ਲੈਂਦਾ ਸੀ ਰੱਖ ਬਾਬਾ, ਉਂਝ ਵੱਟੇ ਲੈਂਦਾ ਸੀ ਰੱਖ ਬਾਬਾ।
ਬੇਈ ਨਦੀ ਵਿੱਚ ਚੁੱਭਾ ਲਾ ਕੇ, ਤਿੰਨ ਦਿਨ ਵਿੱਚ ਰਹਿ ਕੇ ਨਾਮ ਕਮਾਇਆ ਬਖ ਬਾਬਾ, ਨਾਮ ਕਮਾਇਆ ਬਖ ਬਾਬਾ, ਨਾਮ ਕਮਾਇਆ ਬਖ ਬਾਬਾ। ਭੂਤ ਨਾ ਬੇਤਾਲਾ ਕਹਾਇਆ, ਕਿਸ ਦੇ ਨਾ ਪਾਈ ਰਖ ਬਾਬਾ, ਕਿਸ ਦੇ ਨਾ ਪਾਈ ਰੱਖ ਬਾਬਾ, ਕਿਸ ਦੇ ਨਾ ਪਾਈ ਰੱਖ ਬਾਬਾ। ਜੋਗੀ ਤੇ ਪੀਰ ਸਦਾਇਆ, ਤੈਨੂੰ ਭੋਰਾ ਵੀ ਨਾ ਪਿਆ ਫਰਕ ਬਾਬਾ, ਤੈਨੂੰ ਭੋਰਾ ਵੀ ਪਿਆ ਨਾ ਫਰਕ ਬਾਬਾ, ਤੈਨੂੰ ਭੋਰਾ ਵੀ ਪਿਆ ਨਾ ਫਰਕ ਬਾਬਾ। ਕੋਡੇ ਰਾਖਸ਼ ਦਾ ਕੜਾਹਾ ਠੰਡਾ ਤਰਾਇਆ, ਬਾਲਣ ਦਾ ਨਾ ਬਚਿਆ ਕੱਖ ਬਾਬਾ, ਬਾਲਣ ਦਾ ਨਾ ਬਚਿਆ ਕੱਖ ਬਾਬਾ, ਬਾਲਣ ਦਾ ਨਾ ਬਚਿਆ ਕੱਖ ਬਾਬਾ। ਸ਼ਰਧਾ ਨਾਲ ਭੱਜਾ ਆਇਆ, ਸੀਸ ਉਸ ਤੇਰੇ ਚਰਨਾਂ ਤੇ ਦਿੱਤਾ ਰੱਖ ਬਾਬਾ, ਸੀਸ ਉਸ ਤੇਰੇ ਚਰਨਾਂ ਤੇ ਦਿੱਤਾ ਰੱਖ ਬਾਬਾ, ਸੀਸ ਤੇਰੇ ਚਰਨਾਂ ਤੇ ਦਿੱਤਾ ਰੱਖ ਬਾਬਾ। ਹਰਾ ਭਰਾ ਖੇਤ ਲਹਿਰਾਇਆ ਜੋ, ਤੇਰੀਆਂ ਮੱਝੀਆਂ ਨੇ ਲਿਆ ਸੀ ਸ਼ੱਕ ਬਾਬਾ, ਤੇਰੀਆਂ ਮੱਝੀਆਂ ਨੇ ਲਿਆ ਸੀ ਸ਼ੱਕ ਬਾਬਾ, ਤੇਰੀਆਂ ਮੱਝੀਆਂ ਨੇ ਲਿਆ ਸੀ ਸ਼ੱਕ ਬਾਬਾ। ਸਾਰੇ ਤੇਰੇ ਚਰਨੀ ਪੈ ਗਏ ਭੂਮੀਏ ਜਿਹੇ ਚੋਰ, ਤੇ ਸੱਜਣ ਜਿਹੇ ਠੱਗ ਬਾਬਾ, ਤੇ ਸੱਜਣ ਜਿਹੇ ਠੱਗ ਬਾਬਾ, ਤੇ ਸੱਜਣ ਜਿਹੇ ਠੱਗ ਬਾਬਾ। ਗਿੱਲ ਜੰਡਾ ਆਖੇ ਪਾਂਧੇ ਨੂੰ ਤੂੰ ਪੜ੍ਹਾਇਆ, ਤੇਰੀ ਤੀਜੀ ਗਿਆਨ ਦੀ ਖੁੱਲੀ ਸੀ ਅੱਖ ਬਾਬਾ, ਤੇਰੀ ਤੀਜੀ ਗਿਆਨ ਦੀ ਖੁੱਲੀ ਸੀ ਅੱਖ ਬਾਬਾ, ਤੇਰੀ ਤੀਜੀ ਗਿਆਨ ਦੀ ਖੁੱਲੀ ਸੀ ਅੱਖ ਬਾਬਾ। ਹਰਬਿੰਦਰ ਬਾਗਾ ਨੂੰ ਵੀ ਚਰਨੀ ਲਾ ਲੈ, ਰੱਖ ਸਿਰ ਤੇ ਮੇਰਾ ਵਾਲਾ ਹੱਥ ਬਾਬਾ, ਰੱਖ ਸਿਰ ਤੇ ਮੇਰਾ ਵਾਲਾ ਹੱਥ ਬਾਬਾ, ਰੱਖ ਸਿਰ ਤੇ ਮੇਰਾ ਵਾਲਾ ਹੱਥ ਬਾਬਾ, ਰੱਖ ਸਿਰ ਤੇ ਮੇਰਾ ਵਾਲਾ ਹੱਥ ਬਾਬਾ।